ਕਿਉਂ ਇਸ ਕੇਸ ਤੋਂ ਬਾਅਦ ਸੁਪਰੀਮ ਕੋਰਟ ਨੂੰ ਵੀ ਇੱਕ ਨਵਾਂ ਲਾਅ ਤਿਆਰ ਕਰਨਾ ਪਿਆ? ਕਿਵੇਂ 17 ਸਾਲ ਤੱਕ ਦਲੇਰ ਲੇਡੀ IAS ਮਹਿਲਾ ਪੁਲਿਸ ਮੁਲਾਜ਼ਮ KPS Gill ਨਾਲ ਆਰ-ਪਾਰ ਦੀ ਲੜਾਈ ਲੜਦੀ ਰਹੀ? ਕਿਵੇਂ ਇਸ ਨਿਡਰ ਮਹਿਲਾ ਅਧਿਕਾਰੀ ਨੇ ਸਾਰੇ ਸਿਸਟਮ ਨੂੰ ਹੀ ਹਿਲਾ ਕੇ ਰੱਖ ਦਿੱਤਾ ਸੀ? ਕਿਉਂ ਸਾਰਾ ਹਕੂਮਤੀ ਸਿਸਟਮ ਰੂਪਨ ਦਿਓਲ ਦੇ ਮਗਰ ਹੱਥ ਧੋ ਕੇ ਪੈ ਗਿਆ? KPS Gill ਨੂੰ ਆਖਿਰ IAS ਮਹਿਲਾ ਅਧਿਕਾਰੀ ਨਾਲ ਛੇੜਛਾੜ ਕਰਨ ਦੀ ਕੀ ਸਜ਼ਾ ਮਿਲੀ ਤੇ ਰੂਪਨ ਦਿਓਲ ਦਾ ਆਖਿਰ ਕੀ ਹੋਇਆ? ਸਭ ਕੁਝ ਇਸ ਵੀਡੀਓ ਵਿੱਚ। ਸਾਲ ਸੀ 1988, ਜਗ੍ਹਾ ਚੰਡੀਗੜ੍ਹ, ਇੱਕ ਹਾਈ ਪ੍ਰੋਫਾਈਲ ਡਿਨਰ ਜਿਸ ਵਿੱਚ ਸੀ ਪੁਲਿਸ ਦੇ ਅਫਸਰ, ਜੱਜ ਅਤੇ ਵੱਡੇ ਨੇਤਾ। ਪਰ ਇਸ ਰਾਤ ਇੱਕ ਹੱਦ ਪਾਰ ਹੋਈ। ਇਸ ਅਖੌਤੀ ਸੁਪਰ ਕਾਪ ਦਾ ਗੰਦਾ, ਭੈੜਾ ਤੇ ਭੱਦਾ ਕਿਰਦਾਰ ਇਸ ਪਾਰਟੀ ਵਿੱਚ ਨੰਗਾ ਹੋ ਗਿਆ, ਜਦੋਂ ਇਸਨੇ ਬੀਬੀ ਰੂਪਨ ਦਿਓਲ ਬਜਾਜ ਨਾਲ ਸ਼ਰੇਆਮ ਛੇੜਖਾਨੀ ਕੀਤੀ ਸੀ। ਇਹ ਕੋਈ ਆਮ ਬੀਬੀ ਨਹੀਂ ਸੀ। ਰੂਪਨ ਦਿਓਲ ਬਜਾਜ IAS ਮਹਿਲਾ ਅਧਿਕਾਰੀ ਸੀ। ਰੂਪਨ ਦਿਓਲ ਬਜਾਜ ਪਾਰਟੀ ਵਿੱਚ ਆਪਣੀਆਂ ਫੀਮੇਲ ਫਰੈਂਡਸ ਨਾਲ ਬੈਠੇ ਹੁੰਦੇ ਹਨ ਤੇ KPS Gill ਉਹਨਾਂ ਨੂੰ ਦੂਰ ਖੜਾ ਘੂਰ ਰਿਹਾ ਸੀ। KPS Gill ladies ਦੇ ਗਰੁੱਪ ਵਿੱਚ ਜਾ ਕੇ ਬੈਠ ਜਾਂਦਾ ਹੈ। KPS Gill ਦੇ ਉੱਥੇ ਬੈਠਦੇ ਹੀ ਕੁਝ IAS ladies ਉੱਥੋਂ ਉੱਠ ਕੇ ਚਲੇ ਜਾਂਦੀਆਂ ਹਨ, ਕਿਉਂਕਿ ਉਹਨਾਂ ਨੂੰ ਗਿੱਲ ਦੇ ਵਰਤਾਰੇ ਬਾਰੇ ਚੰਗੀ ਤਰ੍ਹਾਂ ਪਤਾ ਸੀ। ਪਰ KPS Gill ਰੂਪਨ ਦਿਓਲ ਨੂੰ ਘੂਰਦਾ ਰਹਿੰਦਾ ਹੈ ਅਤੇ ਇਸ਼ਾਰਾ ਕਰਕੇ ਕਹਿੰਦਾ ਹੈ, "ਤੁਸੀਂ ਮੇਰੇ ਕੋਲ ਆਓ, ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ।" ਰੂਪਨ ਦਿਓਲ ਬਜਾਜ ਉੱਠ ਕੇ KPS Gill ਕੋਲ ਜਾਂਦੇ ਹਨ ਤੇ ਇੰਨੇ ਵਿੱਚ ਹੀ KPS Gill ਕੋਲ ਪਈ ਚੇਅਰ ਨੂੰ ਖਿੱਚ ਕੇ ਆਪਣੀ ਚੇਅਰ ਕੋਲ ਕਰ ਲੈਂਦਾ। ਰੂਪਨ ਦਿਓਲ ਬਜਾਜ ਚੇਅਰ ਨੂੰ ਚੁੱਕ ਕੇ ਪਿੱਛੇ ਕਰਨ ਲੱਗਦੇ ਹਨ, ਪਰ KPS Gill ਫਿਰ ਤੋਂ ਚੇਅਰ ਨੂੰ ਆਪਣੇ ਕੋਲ ਕਰ ਲੈਂਦਾ ਹੈ। ਰੂਪਨ ਦਿਓਲ ਬਜਾਜ ਨੂੰ ਇਹ ਰਿਅਲਾਈਜ਼ ਹੋ ਗਿਆ ਸੀ ਕਿ KPS Gill ਨੇ ਸ਼ਰਾਬ ਪੀਤੀ ਹੋਈ ਹੈ ਤੇ ਉਸ ਦੀ ਇੰਟੈਂਸ਼ਨ ਕੁਝ ਠੀਕ ਨਹੀਂ। ਇਸ ਤੋਂ ਬਾਅਦ ਰੂਪਨ ਦਿਓਲ ਵਾਪਸ ਜਾ ਕੇ ਆਪਣੀ ਜਗ੍ਹਾ ਤੇ ਬੈਠ ਜਾਂਦੇ ਹਨ। ਇਹ ਘਟਨਾ ਰਾਤ ਦੇ 10 ਵਜੇ ਦੇ ਕਰੀਬ ਦੀ ਦੱਸੀ ਜਾਂਦੀ ਹੈ। ਇਸ ਤੋਂ ਬਾਅਦ KPS Gill ਉੱਠ ਕੇ ਰੂਪਨ ਦਿਓਲ ਕੋਲ ਜਾਂਦਾ ਹੈ ਤੇ ਗੁੱਸੇ ਵਿੱਚ ਕਹਿੰਦਾ ਹੈ, "ਉੱਠੋ ਤੇ ਮੇਰੇ ਨਾਲ ਚੱਲੋ, ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ।" ਰੂਪਨ ਦਿਓਲ ਬਜਾਜ KPS Gill ਨੂੰ ਕਹਿੰਦੇ ਹਨ ਕਿ ਤੁਹਾਡਾ ਇਹ ਬਿਹੇਵੀਅਰ ਤੁਹਾਡੇ ਵਰਗੇ ਅਫਸਰ ਨੂੰ ਸ਼ੋਭਾ ਨਹੀਂ ਦਿੰਦਾ। ਤੇ ਇੰਨਾ ਕਹਿੰਦੇ ਹੀ ਰੂਪਨ ਦਿਓਲ ਬਜਾਜ ਉੱਠ ਕੇ ਜਾਣ ਲੱਗਦੇ ਹਨ ਤੇ ਇਸ ਤੇ KPS Gill ਉਹਨਾਂ ਦੀ ਬੈਕ ਤੇ ਹਿੱਟ ਕਰਦੇ ਨੇ। ਇਹ ਸਾਰੀ ਘਟਨਾ ਉੱਥੇ ਮੌਜੂਦ ਉੱਚ ਅਧਿਕਾਰੀਆਂ ਦੇ ਸਾਹਮਣੇ ਹੋਈ ਹੁੰਦੀ ਹੈ, ਪਰ ਕੋਈ ਵੀ ਇਸ ਤੇ ਬੋਲਦਾ ਤੱਕ ਨਹੀਂ। ਇਸ ਤੋਂ ਬਾਅਦ ਰੂਪਨ ਦਿਓਲ ਬਜਾਜ ਘਬਰਾ ਕੇ ਘਰ ਦੇ ਅੰਦਰ ਚਲੇ ਜਾਂਦੇ ਹਨ, ਜਿੱਥੇ ਉਹਨਾਂ ਦੇ ਹਸਬੈਂਡ ਆਪਣੇ ਫਰੈਂਡਸ ਨਾਲ ਪਾਰਟੀ ਕਰ ਰਹੇ ਹੁੰਦੇ ਹਨ। ਇਹ ਸਾਰੀ ਘਟਨਾ ਉਹ ਆਪਣੇ ਹਸਬੈਂਡ ਨੂੰ ਦੱਸਦੇ ਹਨ। ਇਸ ਘਟਨਾ ਤੋਂ ਬਾਅਦ ਰੂਪਨ ਦਿਓਲ ਬਜਾਜ ਆਪਣੇ ਸਾਰੇ ਸੀਨੀਅਰ ਆਫੀਸਰਸ ਨੂੰ ਰਿਟਨ ਵਿੱਚ ਇਸ ਸਾਰੇ ਮਾਮਲੇ ਦੀ ਕੰਪਲੇਂਟ ਕਰਦੇ ਹਨ ਤੇ KPS Gill ਦੇ ਖਿਲਾਫ ਸਟ੍ਰਿਕਟ ਐਕਸ਼ਨ ਲੈਣ ਲਈ ਕਹਿੰਦੇ ਹਨ। ਪਰ ਸਾਰੇ ਉੱਚ ਅਧਿਕਾਰੀ KPS Gill ਦੇ ਖਿਲਾਫ ਜਾਣ ਤੋਂ ਡਰਦੇ ਸਨ। ਉਹ ਗਿੱਲ ਦੇ ਖਿਲਾਫ ਕੁਝ ਵੀ ਐਕਸ਼ਨ ਲੈਣ ਦੀ ਬਜਾਏ ਰੂਪਨ ਦਿਓਲ ਬਜਾਜ ਨੂੰ ਕਹਿੰਦੇ ਹਨ ਕਿ ਵੱਡੀਆਂ ਵੱਡੀਆਂ ਪਾਰਟੀਆਂ ਵਿੱਚ ਇਦਾਂ ਦੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਹਨ, ਤੁਸੀਂ ਇਸ ਮਾਮਲੇ ਨੂੰ ਨਿਬੇੜ ਲਓ। ਉਸ ਸਮੇਂ ਦੇ ਗਵਰਨਰ ਵੱਲੋਂ ਰੂਪਨ ਦਿਓਲ ਨੂੰ ਕਿਹਾ ਜਾਂਦਾ ਹੈ ਕਿ ਮੈਂ KPS Gill ਨੂੰ ਇਸ ਸਭ ਲਈ ਬਹੁਤ ਝਾੜ ਪਾਈ ਹੈ, ਹੁਣ ਉਹ ਸ਼ਾਮ ਦੀ ਪਾਰਟੀ ਕਦੇ ਨਹੀਂ ਅਟੈਂਡ ਕਰੇਗਾ ਤੇ ਸ਼ਰਾਬ ਵੀ ਆਪਣੇ ਘਰ ਵਿੱਚ ਰਹਿ ਕੇ ਪੀਵੇਗਾ। KPS Gill ਲਈ ਅਜਿਹੇ ਬੇਤੁਕੇ ਜਵਾਬ ਸੁਣ ਕੇ ਰੂਪਨ ਦਿਓਲ ਨੂੰ ਸਮਝ ਆ ਗਈ ਸੀ ਕਿ ਇਹ ਸਾਰੇ ਅਫਸਰ ਗਿੱਲ ਕੋਲੋਂ ਡਰਦੇ ਨੇ, ਇਹ ਕੋਈ ਐਕਸ਼ਨ ਨਹੀਂ ਲੈਣਗੇ। ਛੇੜਛਾੜ ਦੀ ਘਟਨਾ ਤੋਂ 11 ਦਿਨ ਬਾਅਦ ਰੂਪਨ ਦਿਓਲ ਅਤੇ ਉਸ ਦੇ ਹਸਬੈਂਡ ਸੈਕਟਰ 17 ਦੇ ਥਾਣੇ ਵਿੱਚ ਜਾ ਕੇ ਇੱਕ FIR ਦਰਜ ਕਰਵਾਉਂਦੇ ਹਨ, ਪਰ ਉਸ ਸਮੇਂ ਚੰਡੀਗੜ੍ਹ ਦਾ SSP Punjab ਤੋਂ ਹੀ KPS Gill ਦਾ ਮਿੱਤਰ ਸੀ, ਜੋ ਡੈਪੂਟੇਸ਼ਨ ਤੇ ਆਇਆ ਹੋਇਆ ਸੀ। ਉਹ ਵੀ ਕੋਈ ਐਕਸ਼ਨ ਨਹੀਂ ਲੈਂਦਾ। ਰੂਪਨ ਦਿਓਲ ਬਜਾਜ IAS ਮਹਿਲਾ ਅਧਿਕਾਰੀ ਸੀ। ਇਹੋ ਜਿਹੇ ਸੁਪਰ ਕਾਪ ਦੇ ਹੱਕ ਵਿੱਚ ਡਟ ਕੇ ਸਾਰੀ ਅਫਸਰਸ਼ਾਹੀ ਹੱਥ ਧੋ ਕੇ ਰੂਪਨ ਦਿਓਲ ਬਜਾਜ ਦੇ ਮਗਰ ਪੈ ਗਈ। ਮੁਕੱਦਮਾ ਵਾਪਸ ਲੈਣ ਲਈ ਚਾਰੇ ਪਾਸਿਓਂ ਜ਼ੋਰ ਪੈਣ ਲੱਗਾ। ਪੈਰ ਪੈਰ ਤੇ ਜਲੀਲ ਕੀਤਾ ਜਾਣ ਲੱਗਾ। ਬਿਨ ਮੰਗੀਆਂ ਸਲਾਹਾਂ ਤੇ ਗੁਮਨਾਮ ਧਮਕੀਆਂ ਮਿਲਣ ਦਾ ਸਿਲਸਿਲਾ ਸ਼ੁਰੂ ਹੋ ਗਿਆ। ਸਰਕਾਰੀ ਕੈਲੰਡਰਾਂ ਵਿੱਚੋਂ ਫੋਟੋ ਹਟਾ ਦਿੱਤੀ ਗਈ। ਵੱਡੇ ਅਹੁਦੇ ਤੋਂ ਹਟਾ ਕੇ ਮਾਮੂਲੀ ਜਿਹੀ ਪੋਸਟ ਦੇ ਦਿੱਤੀ ਗਈ। ਥਾਂ-ਥਾਂ ਉਹ ਮਜ਼ਾਕ ਦਾ ਪਾਤਰ ਬਣਨ ਲੱਗੀ। ਮਾਨਸਿਕ ਰੂਪ ਵਿੱਚ ਪਰੇਸ਼ਾਨ ਕਰਨ ਲਈ ਉਸ ਦੇ ਅਫਸਰ ਪਤੀ BR Bajaj ਤੇ ਵੀ ਦਬਾਅ ਪੈਣ ਲੱਗਾ। ਪਰ ਫੌਜ ਦੇ ਰਿਟਾਇਰਡ ਕਰਨਲ ਇਕਬਾਲ ਸਿੰਘ ਦਿਓਲ ਦੇ ਘਰ ਜਨਮੀ ਜਾਗਦੀ ਜ਼ਮੀਰ ਵਾਲੀ ਇਹ ਬਹਾਦਰ ਔਰਤ ਚੱਟਾਨ ਵਾਂਗ ਡਟੀ ਰਹੀ। ਉਸ ਵੇਲੇ ਦਾ ਰਾਜਪਾਲ ਸਿਧਾਰਥ ਸ਼ੰਕਰ ਰੇ ਅਤੇ ਉਸ ਦਾ ਸਿਕਿਉਰਿਟੀ ਐਡਵਾਈਜ਼ਰ JF Ribeiro ਨੇ ਮੁਕੱਦਮਾ ਖਾਰਜ ਕਰਵਾਉਣ ਲਈ ਹਰ ਪੁੱਠਾ ਸਿੱਧਾ ਹੱਥਕੰਡਾ ਵਰਤਿਆ। ਇੱਕ ਪਾਸੇ ਇੱਕ ਔਰਤ ਤੇ ਦੂਜੇ ਪਾਸੇ ਇਹ ਸੁਪਰ ਕਾਪ ਸੀ ਤੇ ਇਸ ਦੀ ਹਮਾਇਤ ਵਿੱਚ ਮੁਲਕ ਦਾ ਸਾਰਾ ਨਿਜ਼ਾਮ। ਇਹ ਬਹਾਦਰ ਔਰਤ ਖੁਦ IAS, ਪਤੀ ਵੀ ਸੀਨੀਅਰ IAS, ਭਰਾ ਸ਼ਮਸ਼ੇਰ ਸਿੰਘ ਦਿਓਲ IAS commissioner Delhi police, ਭਾਬੀ ਕਮਲਜੀਤ ਕੌਰ ਦਿਓਲ IAS assistant commissioner Delhi police ਤੇ ਪਿਤਾ ਭਾਰਤੀ ਫੌਜ ਦਾ ਰਿਟਾਇਰਡ ਕਰਨਲ ਇਕਬਾਲ ਸਿੰਘ ਦਿਓਲ। ਲੁਧਿਆਣੇ ਜ਼ਿਲ੍ਹੇ ਦੇ ਡਾਂਗੋ ਪਿੰਡ ਦੀ ਜੰਮਪਲ, ਖੇਤੀਬਾੜੀ ਮਹਿਕਮੇ ਦੇ ਡਿਪਟੀ ਡਾਇਰੈਕਟਰ ਰਹੇ ਅਰਜਨ ਸਿੰਘ ਦਿਓਲ ਦੀ ਪੋਤਰੀ ਬੀਬੀ ਰੂਪਨ ਦਿਓਲ ਬਜਾਜ, ਜੋ ਪੰਜਾਬ ਸਰਕਾਰ ਦੇ ਵਿੱਤ ਸਕੱਤਰ ਵਰਗੇ ਅਹਿਮ ਅਹੁਦੇ ਤੋਂ ਰਿਟਾਇਰ ਹੋਈ ਹੈ, ਉਸਨੇ ਗਿੱਲ ਦੀ ਸਾਰੀ ਮਰਦਾਨਗੀ ਚੂਰ-ਚੂਰ ਕਰ ਦਿੱਤੀ ਸੀ, ਜਦ ਅਦਾਲਤ ਨੇ ਗਿੱਲ ਨੂੰ ਚਰਿੱਤਰਹੀਣ ਗਰਦਾਨਿਆ। ਫਿਰ ਇਹ ਮਾਮਲਾ ਚੰਡੀਗੜ੍ਹ ਹਾਈ ਕੋਰਟ ਤੋਂ ਹੁੰਦਾ ਹੋਇਆ ਸੁਪਰੀਮ ਕੋਰਟ ਤੱਕ ਪਹੁੰਚਦਾ ਹੈ, ਜਿਸ ਦੌਰਾਨ ਸੁਪਰੀਮ ਕੋਰਟ ਵੱਲੋਂ ਜੋ KPS Gill ਨੂੰ ਸਜ਼ਾ ਸੁਣਾਈ ਗਈ, ਉਹ ਬਾਅਦ ਵਿੱਚ ਸੋਸ਼ਲ ਸੇਵਾ ਵਿੱਚ ਤਬਦੀਲ ਕਰ ਦਿੱਤੀ ਗਈ। ਦੋਸਤੋ, ਇਹ ਮਾਮਲਾ ਜੁਲਾਈ 1988 ਦਾ ਸੀ ਤੇ ਸੁਪਰੀਮ ਕੋਰਟ ਨੇ ਇਸ ਤੇ ਫੈਸਲਾ 2005, ਮਤਲਬ 17 ਸਾਲ ਬਾਅਦ ਜਾ ਕੇ ਕੀਤਾ। ਪਰ ਇਸ ਸਾਰੀ ਘਟਨਾ ਦੌਰਾਨ ਸੁਪਰ ਕਾਪ ਅਤੇ ਸੇਵੀਅਰ ਆਫ ਪੰਜਾਬ ਕਹੇ ਜਾਣ ਵਾਲੇ ਗਿੱਲ ਦੀ ਸਾਰੇ ਦੇਸ਼ ਵਿੱਚ ਥੂ-ਥੂ ਹੋਈ ਅਤੇ 17 ਸਾਲ ਤੱਕ ਜਾਂਬਾਜ਼ IAS ਅਧਿਕਾਰੀ ਰੂਪਨ ਦਿਓਲ ਬਜਾਜ ਨੇ ਡਟ ਕੇ ਜ਼ੁਲਮ ਅਤੇ ਸਿਸਟਮ ਦੇ ਖਿਲਾਫ ਲੜਨਾ ਜਾਰੀ ਰੱਖਿਆ, ਜੋ ਕਿ ਲੋਕਾਂ ਵਿੱਚ ਇੱਕ ਚਰਚਾ ਦਾ ਵਿਸ਼ਾ ਬਣਿਆ ਰਿਹਾ। ਇਹ ਕੇਸ ਸਿਰਫ ਰੂਪਨ ਦੀ ਹਿੰਮਤ ਦੀ ਕਹਾਣੀ ਨਹੀਂ ਸੀ, ਇਹ ਕਹਾਣੀ ਸੀ ਉਸ ਸਿਸਟਮ ਦੀ ਜਿਸ ਨੇ ਪਹਿਲੀ ਵਾਰ ਇੱਕ ਮਹਿਲਾ ਦੀ ਆਵਾਜ਼ ਨੂੰ ਗੰਭੀਰਤਾ ਨਾਲ ਸੁਣਿਆ। KPS Gill ਵਰਗੇ ਤਾਕਤਵਰ ਅਹੁਦੇ ਤੇ ਬੈਠੇ ਆਦਮੀ ਨੂੰ ਕਾਨੂੰਨ ਦੇ ਘੇਰੇ 'ਚ ਲਿਆ ਗਿਆ, ਇਹ ਆਪਣੇ ਆਪ 'ਚ ਇਤਿਹਾਸ ਸੀ। ਸੁਪਰੀਮ ਕੋਰਟ ਨੇ ਸਾਫ਼ ਸ਼ਬਦਾਂ 'ਚ ਕਿਹਾ, ਔਰਤ ਦੀ ਇੱਜ਼ਤ ਉੱਤੇ ਹਮਲਾ ਕਦੇ ਵੀ ਸਰਕਾਰੀ ਕੰਮ ਨਹੀਂ ਹੋ ਸਕਦਾ। ਇਸ ਫੈਸਲੇ ਨੇ ਸੈਕਸ਼ਨ 197 CrPC ਦੀ ਵਿਆਖਿਆ ਨੂੰ ਬਦਲ ਦਿੱਤਾ। ਇਸ ਫੈਸਲੇ ਅਨੁਸਾਰ ਹੁਣ ਕੋਈ ਵੀ ਅਧਿਕਾਰੀ, ਚਾਹੇ ਉਹ ਕਿੰਨਾ ਵੀ ਵੱਡਾ ਹੋਵੇ, ਆਪਣੀਆਂ ਨਿੱਜੀ ਮਾੜੀਆਂ ਹਰਕਤਾਂ ਨੂੰ ਸਰਕਾਰੀ ਡਿਊਟੀ ਦੀ ਢਾਲ ਨਹੀਂ ਬਣਾ ਸਕਦਾ। ਇਸ ਮਾਮਲੇ ਤੋਂ ਬਾਅਦ ਕਾਨੂੰਨ ਨੇ ਔਰਤਾਂ ਲਈ ਇੱਕ ਨਵਾਂ ਮਜ਼ਬੂਤ ਹਥਿਆਰ ਦਿੱਤਾ, ਇਨਸਾਫ ਦੀ ਇੱਕ ਨਵੀਂ ਰਾਹ, ਤੇ ਇਹ ਰਾਹ ਤਿਆਰ ਕੀਤਾ ਸੀ ਇੱਕ IAS ਮਹਿਲਾ ਅਧਿਕਾਰੀ ਰੂਪਨ ਦਿਓਲ ਬਜਾਜ ਨੇ।
ਜਿਸ ਨੇ ਚੁੱਪ ਰਹਿਣ ਦੀ ਬਜਾਏ ਲੜਨ ਦਾ ਫੈਸਲਾ ਕੀਤਾ। ਇਸ ਲਈ ਯਾਦ ਰੱਖੋ, ਸੱਚਾਈ ਕਦੇ ਵੀ ਤਾਕਤ ਅੱਗੇ ਨਹੀਂ ਝੁਕਦੀ। ਇਸ ਕੇਸ ਤੋਂ ਬਾਅਦ ਹੀ ਸੁਪਰੀਮ ਕੋਰਟ ਵੱਲੋਂ ਔਰਤਾਂ ਲਈ ਇੱਕ ਸਪੈਸ਼ਲ ਲਾਅ ਤਿਆਰ ਕੀਤਾ ਗਿਆ, ਜਿਸ ਨੇ ਔਰਤਾਂ ਦੀ ਸੁਰੱਖਿਆ ਨੂੰ ਹੋਰ ਜ਼ਿਆਦਾ ਮਜ਼ਬੂਤ ਕਰ ਦਿੱਤਾ। ਵਿਚਾਰਨ ਵਾਲੀ ਗੱਲ ਇਹ ਹੈ ਕਿ ਜਿਸ ਪੱਧਰ ਤੇ ਉੱਚ ਅਫਸਰਾਂ ਵਾਲੇ ਪਰਿਵਾਰ ਨਾਲ ਸੰਬੰਧਿਤ ਹੁੰਦਿਆਂ ਹੋਇਆਂ ਵੀ ਇੱਕ ਛੋਟਾ ਜਿਹਾ ਇਨਸਾਫ ਲੈਣ ਵਾਸਤੇ ਇੰਨਾ ਸੰਘਰਸ਼ ਕਰਨਾ ਪਿਆ, ਤਾਂ ਉਸ ਵੇਲੇ ਉਹਨਾਂ ਆਮ ਪੇਂਡੂ ਗਰੀਬ ਪਰਿਵਾਰਾਂ ਦਾ ਕੀ ਹਾਲ ਹੁੰਦਾ ਹੋਵੇਗਾ, ਜਿਨ੍ਹਾਂ ਦੇ ਪਰਿਵਾਰਕ ਜੀ ਅਤੇ ਨੌਜਵਾਨ ਔਲਾਦਾਂ ਪੁੱਛਗਿੱਛ ਦੇ ਬਹਾਨੇ ਦਿਨ ਦਿਹਾੜੇ ਚੁੱਕ ਲਏ ਜਾਂਦੇ ਸਨ। ਚਾਹੇ ਬਲੈਕ ਥੰਡਰ ਮੌਕੇ ਦਰਬਾਰ ਸਾਹਿਬ ਅੰਦਰੋਂ ਸੋਨੇ ਬਾਰੇ ਬਹਿਸ ਛਿੜੀ, ਚਾਹੇ ਭਾਈ ਜਸਵੰਤ ਸਿੰਘ ਖਾਲੜਾ ਨੂੰ ਚੁੱਕ ਕੇ ਖਪਾ ਦੇਣ ਵਾਲੀ ਗੱਲ ਹੋਈ ਜਾਂ ਅਣਪਛਾਤੀਆਂ ਲਾਸ਼ਾਂ ਵਰਗੇ ਮਾਮਲੇ ਸਾਹਮਣੇ ਆਏ, ਪਰ ਹਰ ਵਾਰ ਮੁਲਕ ਦਾ ਨਿਜ਼ਾਮ ਕਹਿੰਦਾ ਰਿਹਾ, ਇਹ ਤਾਂ ਸਾਡਾ ਸੁਪਰ ਕਾਪ ਹੈ, ਜਿਹੜਾ ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਲੜਾਈ ਲੜ ਰਿਹਾ ਹੈ। ਕਿਸੇ ਵੀ ਹੋਮ ਗਾਰਡੀਏ ਨੂੰ ਇੰਨੀ ਤਾਕਤ ਮਿਲ ਜਾਂਦੀ, ਉਹ ਵੀ ਗਿੱਲ ਵਰਗਾ ਸੁਪਰ ਕਾਪ ਬਣ ਜਾਂਦਾ। ਇਸ ਮੁਲਕ ਦਾ ਨਿਜ਼ਾਮ ਇਸ ਨੂੰ ਬੇਸ਼ੱਕ ਸੁਪਰ ਕਾਪ ਬਣਾਉਣ ਤੇ ਤੁਲਿਆ ਰਿਹਾ, ਪਰ ਇੱਕ ਔਰਤ ਨੇ ਇਸ ਅਖੌਤੀ ਸੁਪਰ ਕਾਪ ਨੂੰ ਨਾਨੀ ਚੇਤੇ ਕਰਵਾ ਦਿੱਤੀ ਸੀ। ਬੇਸ਼ੱਕ ਗਿੱਲ ਨੂੰ ਜੇਲ੍ਹ ਨਹੀਂ ਜਾਣਾ ਪਿਆ, ਪਰ ਸਜ਼ਾ ਹੋਈ ਤੇ ਕਾਨੂੰਨ ਦੀ ਨਜ਼ਰ ਵਿੱਚ ਉਹ ਸਜ਼ਾ ਯਾਫਤਾ ਮੁਜਰਿਮ ਬਣ ਗਿਆ। 17 ਸਾਲ ਉਹ ਦਲੇਰ ਬੀਬੀ ਇਸ ਡਰਪੋਕ ਗਿੱਲ ਨਾਲ ਲੜਦੀ ਭਿੜਦੀ ਰਹੀ, ਜਿਸ ਦੇ ਮਗਰ ਇਸ ਮੁਲਕ ਦਾ ਸਾਰਾ ਹਕੂਮਤੀ ਸਿਸਟਮ ਡਟਿਆ ਖੜਾ ਸੀ। ਇਵੇਂ ਹੀ ਬੀਬੀ ਪਰਮਜੀਤ ਕੌਰ ਖਾਲੜਾ ਨੇ ਆਪਣੇ ਪਤੀ ਮਨੁੱਖੀ ਅਧਿਕਾਰਾਂ ਲਈ ਲੜਨ ਵਾਲੇ ਸਰਦਾਰ ਜਸਵੰਤ ਸਿੰਘ ਖਾਲੜਾ ਦੀ ਮੌਤ ਲਈ ਗਿੱਲ ਨੂੰ ਉਸਦੇ ਆਖਰੀ ਸਾਹ ਤੱਕ ਜ਼ਬਰਦਸਤ ਟੱਕਰ ਦਿੱਤੀ। ਇਹਨਾਂ ਬੀਬੀਆਂ ਤੇ ਇਹੋ ਜਿਹੇ ਗਿੱਲ ਅਤੇ ਉਹਨਾਂ ਦੇ ਗਿਰੋਹ ਵੱਲੋਂ ਸਤਾਏ ਲੋਕਾਂ ਉੱਪਰ ਮੁਕੱਦਮੇ ਵਾਪਸ ਲੈਣ ਲਈ ਜੋ ਜ਼ੁਲਮ, ਜੋ ਵਧੀਕੀਆਂ ਤੇ ਜੋ ਧੱਕੇਸ਼ਾਹੀਆਂ ਹੋਈਆਂ, ਉਹ ਕਿੱਸੇ ਕੋਈ ਸੁਣੇ ਤਾਂ ਇਸ ਪਾਪੀ ਨੂੰ ਸੁਪਰ ਕਾਪ ਕਹਿਣ ਵਾਲੇ ਨੂੰ ਵੀ ਲਾਹਨਤਾਂ ਪਾਵੇ। ਸੋ ਦੋਸਤੋ, ਇਹ ਕਹਾਣੀ ਸੀ ਦੁਨੀਆ ਵਿੱਚ ਸੁਪਰ ਕਾਪ ਕਹੇ ਜਾਣ ਵਾਲੇ ਪੰਜਾਬ ਦੇ ਬੁੱਚੜ KPS Gill ਦੀ, ਜਿਸ ਨੇ ਪੰਜਾਬ ਦੇ ਅੱਧੇ ਸਿੱਖ ਨੌਜਵਾਨ ਝੂਠੇ ਮੁਕਾਬਲਿਆਂ ਵਿੱਚ ਇਹ ਕਹਿ ਕੇ ਮਾਰਤੇ ਕਿ ਇਹ ਤਾਂ ਖਾੜਕੂ ਨੇ। ਇਸ ਤੋਂ ਪਹਿਲਾਂ ਵੀ ਗਿੱਲ ਦੇ ਕਾਰਨਾਮਿਆਂ ਤੇ ਅਸੀਂ ਵੀਡੀਓ ਬਣਾ ਚੁੱਕੇ ਹਾਂ। ਜੇ ਤੁਸੀਂ ਨਹੀਂ ਵੇਖੀ ਤਾਂ ਆਈ ਬਟਨ ਤੇ ਕਲਿੱਕ ਕਰਕੇ ਵੇਖ ਸਕਦੇ ਹੋ। ਆਉਣ ਵਾਲੀਆਂ ਵੀਡੀਓਜ਼ ਵਿੱਚ ਅਸੀਂ ਫਿਰ ਤੋਂ ਗਿੱਲ ਦੇ ਤਸ਼ੱਦਦਾਂ ਦੀ ਗੱਲ ਕਰਾਂਗੇ ਕਿ ਕਿਵੇਂ KPS Gill ਨੇ ਪੰਜਾਬ ਦਾ ਬੁੱਚੜ ਬਣ ਕੇ ਸਿੱਖ ਨੌਜਵਾਨਾਂ ਨੂੰ ਝੂਠੇ ਮੁਕਾਬਲਿਆਂ ਵਿੱਚ ਮਾਰਿਆ ਅਤੇ ਪੰਜਾਬ ਦੀ ਅੱਧੀ ਜਵਾਨੀ ਨੂੰ ਖਤਮ ਕਰ ਦਿੱਤਾ। ਕਿਵੇਂ ਗਿੱਲ ਨੇ ਪਰਿਵਾਰਾਂ ਦੇ ਪਰਿਵਾਰ ਉਜਾੜ ਦਿੱਤੇ ਅਤੇ ਕੇਂਦਰ ਸਰਕਾਰ ਦੀ ਨਜ਼ਰ ਵਿੱਚ ਸੱਚਾ ਬਣਨ ਲਈ ਝੂਠੇ ਪੁਲਿਸ ਮੁਕਾਬਲਿਆਂ ਨੂੰ ਸੱਚਾ ਬਣਾਇਆ। ਇਹ ਸਭ ਕੁਝ ਆਪਾਂ ਅਗਲੀਆਂ ਵੀਡੀਓਜ਼ ਵਿੱਚ ਵੇਖਾਂਗੇ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਸਬਸਕ੍ਰਾਈਬ ਕਰੋ ਤੇ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ।